ਜਿੰਦ ਚੱਲੀ ਆਸ਼ਿਕਾਂ ਦੇ ਨਾਲ ਗੰਗੀਏ, ਜਿੰਦ ਚੱਲੀ ਆਸ਼ਿਕਾਂ ਦੇ ਨਾਲ ਗੰਗੀਏ, ਜਿੰਦ ਚੱਲੀ ਆਸ਼ਿਕਾਂ ਦੇ ਨਾਲ ਗੰਗੀਏ। ਜਦੋਂ ਗੰਗੀ ਦਾ ਮੰਗਣਾ ਹੋਇਆ, ਜਦੋਂ ਗੰਗੀ ਦਾ ਮੰਗਣਾ ਹੋਇਆ, ਕੱਛਾਂ ਵਜਾਂਦੇ ਯਾਰ ਗੰਗੀਏ, ਜਿੰਦ ਚੱਲੀ ਆਸ਼ਿਕਾਂ ਦੇ ਨਾਲ ਗੰਗੀਏ, ਜਿੰਦ ਚੱਲੀ ਆਸ਼ਿਕਾਂ ਦੇ ਨਾਲ ਗੰਗੀਏ, ਜਿੰਦ ਚੱਲੀ ਆਸ਼ਿਕਾਂ ਦੇ ਨਾਲ ਗੰਗੀਏ। ਜਦੋਂ ਗੰਗੀ ਦੀਆਂ ਲਾਵਾਂ ਹੋਈਆਂ, ਜਦੋਂ ਗੰਗੀ ਦੀਆਂ ਲਾਵਾਂ ਹੋਈਆਂ, ਡਿੱਗਦੇ ਨੇ ਗਸ਼ੀਆਂ ਖਾ ਗੰਗੀਏ, ਜਿੰਦ ਚੱਲੀ ਆਸ਼ਿਕਾਂ ਦੇ ਨਾਲ ਗੰਗੀਏ, ਜਿੰਦ ਚੱਲੀ ਆਸ਼ਿਕਾਂ ਦੇ ਨਾਲ ਗੰਗੀਏ, ਜਿੰਦ ਚੱਲੀ ਆਸ਼ਿਕਾਂ ਦੇ ਨਾਲ ਗੰਗੀਏ। ਜਦੋਂ ਗੰਗੀ ਦੀ ਡੋਲੀ ਤੁਰੀ ਸੀ, ਜਦੋਂ ਗੰਗੀ ਦੀ ਡੋਲੀ ਤੁਰੀ ਸੀ, ਬਿੱਟ ਦੇ ਦੋ ਹੱਥੜਾਂ ਮਾਰ ਗੰਗੀਏ, ਜਿੰਦ ਚੱਲੀ ਆਸ਼ਿਕਾਂ ਦੇ ਨਾਲ ਗੰਗੀਏ, ਜਿੰਦ ਚੱਲੀ ਆਸ਼ਿਕਾਂ ਦੇ ਨਾਲ ਗੰਗੀਏ, ਜਿੰਦ ਚੱਲੀ ਆਸ਼ਿਕਾਂ ਦੇ ਨਾਲ ਗੰਗੀਏ। ਡੋਈ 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 ਕੁੜੀਓ, ਮਾਵਾਂ ਵਰਗੀ ਮੌਜ ਨਾ ਕੋਈ ਕੁੜੀਓ, ਮਾਵਾਂ ਵਰਗੀ ਮੌਜ ਨਾ ਕੋਈ ਕੁੜੀਓ, ਮਾਵਾਂ ਵਰਗੀ ਮੌਜ ਨਾ ਕੋਈ ਕੁੜੀਓ। ਪੇਕਿਆਂ ਦੇ ਘਰ ਸਿਲਕ ਹੰਡਾਇਆ, ਪੇਕਿਆਂ ਦੇ ਘਰ ਸਿਲਕ ਹੰਡਾਇਆ, ਸਹੁਰਿਆਂ ਦੇ ਘਰ ਲੀਰ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਹੀਰ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਹੀਰ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਹੀਰ ਵੀ ਨਾ। ਪੇਕਿਆਂ ਦੇ ਘਰ ਬੂਰੀਆਂ ਚੰਗੀਆਂ, ਪੇਕਿਆਂ ਦੇ ਘਰ ਬੂਰੀਆਂ ਚੰਗੀਆਂ, ਸਹੁਰਿਆਂ ਦੇ ਘਰ ਕੱਟੀ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ। ਨਵਾਂ ਨਵਾਂ ਮੈਂ ਚੁੱਲ੍ਹਾ ਪਾਇਆ, ਨਵਾਂ ਨਵਾਂ ਮੈਂ ਚੁੱਲ੍ਹਾ ਪਾਇਆ, ਉੱਤੇ ਬਹਿ ਗਈ ਮੱਖੀ ਜੇਠ ਦਾ ਢਿੱਡ ਦੁਖਦਾ, ਮੇਰੀ ਦੁਖਦੀ ਬੱਖੀ ਜੇਠ ਦਾ ਢਿੱਡ ਦੁਖਦਾ, ਮੇਰੀ ਦੁਖਦੀ ਬੱਖੀ ਜੇਠ ਨੂੰ ਤੜਫਣ ਦੋ, ਮੈਨੂੰ ਦੇ ਦੋ ਫੱਕੀ ਜੇਠ ਨੂੰ ਤੜਫਣ ਦੋ, ਮੈਨੂੰ ਦੇ ਦੋ ਫੱਕੀ। ਦੱਸ ਕੀ ਲੱਗਦਾ ਮੇਰਾ ਵੇ, ਹੋ ਵੀਰ ਹੋਊਗਾ ਤੇਰਾ ਵੇ, ਸਾਡੇ ਪੈਰ ਦੀ ਜੁੱਤੀ ਰਿਹਾ ਕੋਲ ਖੜਾ ਵੇ, ਮੈਂ ਜੇਠ ਦੀ ਕੁੱਟੀ, ਰਿਹਾ ਕੋਲ ਖੜਾ ਵੇ, ਮੈਂ ਜੇਠ ਦੀ ਕੁੱਟੀ। ਜੇ ਤੂੰ ਕੋਲ ਨਾ ਹੁੰਦਾ ਮੈਂ ਵੀ ਮਾਰਦੀ ਜੁੱਤੀ, ਜੇ ਤੂੰ ਕੋਲ ਨਾ ਹੁੰਦਾ ਮੈਂ ਵੀ ਮਾਰਦੀ ਪੁੱਠੀ, ਜੇ ਤੂੰ ਕੋਲ ਨਾ ਹੁੰਦਾ ਮੈਂ ਵੀ ਮਾਰਦੀ ਜੁੱਤੀ। ਖੱਟ ਖੱਟ ਕੇ ਲਿਆਂਦਾ ਇੱਟ ਕੁੱਟਣਾ, ਖੱਟ ਖੱਟ ਕੇ ਲਿਆਂਦਾ ਇੱਟ ਕੁੱਟਣਾ, ਲੈਣਾ ਵਾਰੀ ਦਾ ਵਟਾ ਨੀ ਮੈਂ ਜੇਠ ਕੁੱਟਣਾ, ਲੈਣਾ ਵਾਰੀ ਦਾ ਵਟਾ ਨੀ ਮੈਂ ਜੇਠ ਕੁੱਟਣਾ, ਲੈਣਾ ਵਾਰੀ ਦਾ ਵਟਾ ਨੀ ਮੈਂ ਜੇਠ ਕੁੱਟਣਾ। ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਕਿਨੇ ਬਣਾਈਆਂ ਮੇਰੇ ਸਤਿਗੁਰ ਨੇ, ਮਗਰ ਚੜੇਲਾਂ ਲਾਈਆਂ ਮੇਰੇ ਸਤਿਗੁਰ ਨੇ, ਮਗਰ ਚੜੇਲਾਂ ਲਾਈਆਂ ਮੇਰੇ ਸਤਿਗੁਰ ਨੇ। ਚਾਵਾਂ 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 ਜੇ ਸੱਸ ਮਾਂ ਬਣ ਜੇ, ਪੇਕੇ ਕਦੇ ਨਾ ਜਾਵਾਂ ਜੇ ਸੱਸ ਮਾਂ ਬਣ ਜੇ, ਪੇਕੇ ਕਦੇ ਨਾ ਜਾਵਾਂ ਜੇ ਸੱਸ ਮਾਂ ਬਣ ਜੇ। ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਕਿ ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਕਿ ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ। ਅੱਜ ਤੇਰੀ ਨਖਰੋ ਨਾ ਬਚਦੀ ਜੋਗਿੰਦਰਾ, ਅੱਜ ਤੇਰੀ ਨਖਰੋ ਨਾ ਬਚਦੀ ਵੇ, ਅੱਜ ਤੇਰੀ ਨਖਰੋ ਨਾ ਬਚਦੀ ਜੋਗਿੰਦਰਾ, ਅੱਜ ਤੇਰੀ ਨਖਰੋ ਨਾ ਬਚਦੀ ਵੇ। ਇਲਾਜ ਕਰਾ ਲੈ ਨੀ ਨਖਰੋ, ਇਲਾਜ ਕਰਾ ਲੈ ਨੀ ਨਖਰੋ, ਇਲਾਜ ਕਰਾ ਲੈ ਨੀ ਨਖਰੋ, ਇਲਾਜ ਕਰਾ ਲੈ ਨੀ ਨਖਰੋ। ਅੱਜ ਤੇਰੀ ਨਖਰੋ ਨਾ ਬਚਦੀ ਜੋਗਿੰਦਰਾ, ਅੱਜ ਤੇਰੀ ਨਖਰੋ ਨਾ ਬਚਦੀ ਵੇ, ਅੱਜ ਤੇਰੀ ਨਖਰੋ ਨਾ ਬਚਦੀ ਜੋਗਿੰਦਰਾ, ਅੱਜ ਤੇਰੀ ਨਖਰੋ ਨਾ ਬਚਦੀ ਵੇ। ਨੀ ਨਖਰੋ ਤੇਰਾ ਮਾਮਾ ਆਇਆ, ਰੋਟੀਆਂ ਰੋਟੀਆਂ ਹੀ ਸੇਕ ਦੇ। ਮੈਂ ਨਹੀਂ ਰੋਟੀਆਂ ਰੋਟੀਆਂ ਸੇਕਣੀਆਂ, ਮੈਂ ਤਾਂ ਮਾਮਾ ਹੀ ਸੇਕੂੰ। ਅੱਜ ਤੇਰੀ ਨਖਰੋ ਨਾ ਬਚਦੀ ਜੋਗਿੰਦਰਾ, ਅੱਜ ਤੇਰੀ ਨਖਰੋ ਨਾ ਬਚਦੀ ਵੇ, ਅੱਜ ਤੇਰੀ ਨਖਰੋ ਨਾ ਬਚਦੀ ਜੋਗਿੰਦਰਾ, ਅੱਜ ਤੇਰੀ ਨਖਰੋ ਨਾ ਬਚਦੀ ਵੇ। ਇਲਾਜ ਕਰਾ ਲੈ ਨੀ ਨਖਰੋ, ਇਲਾਜ ਕਰਾ ਲੈ ਨੀ ਨਖਰੋ, ਅੱਜ ਤੇਰੀ ਨਖਰੋ ਨਾ ਬਚਦੀ ਜੋਗਿੰਦਰਾ, ਅੱਜ ਤੇਰੀ ਨਖਰੋ ਨਾ ਬਚਦੀ ਵੇ, ਅੱਜ ਤੇਰੀ ਨਖਰੋ ਨਾ ਬਚਦੀ ਜੋਗਿੰਦਰਾ, ਅੱਜ ਤੇਰੀ ਨਖਰੋ ਨਾ ਬਚਦੀ ਵੇ। ਨੀ ਨਖਰੋ ਤੇਰਾ ਵੀਰ ਆਇਆ, ਸੰਧਾਰਾ ਲੈ ਕੇ ਆਇਆ। ਹਾਂ ਮੇਰਾ ਵੀਰ ਆਇਆ, ਮੇਰੇ ਨਿਆਣਿਆਂ ਦਾ ਮਾਮਾ ਆਇਆ, ਨੀ ਉਹ ਤਾਂ ਸੰਧਾਰਾ ਲੈ ਕੇ ਆਇਆ। ਤੂੰ ਕੀ ਕਰਦੀ ਸੀ ਪਹਿਲਾਂ? ਮੈਂ ਤਾਂ ਖੇਖਣ ਕਰਦੀ ਸੀ, ਖੇਖਣ।
ਤੈਨੂੰ ਸ਼ਰਮ ਨਾ ਆਈ ਖੇਖਣ ਕਰਦੀ ਨੂੰ ਮਾਮੇ ਵਾਰੀ? ਮੇਰਾ ਵੀਰ ਆਇਆ, ਹੁਣ ਬਣੂ ਖੀਰ ਤੇ ਮਾਲ ਪੂਏ, ਉਹਨੂੰ ਦਊਂ ਸ਼ੱਕਰ ਨਾਲ ਰੋਟੀ। ਕੁਝ ਨਹੀਂ ਹੋਇਆ ਤੁਹਾਡੀ ਨਖਰੋ ਨੁਖਰੋ ਨੂੰ। ਮੇਰੀ ਅੰਮੜੀ ਦਾ ਜਾਇਆ ਨੀ ਸੰਧਾਰਾ ਲੈ ਕੇ ਆਇਆ, ਮੇਰੀ ਅੰਮੜੀ ਦਾ ਜਾਇਆ ਨੀ ਸੰਧਾਰਾ ਲੈ ਕੇ ਆਇਆ, ਮੇਰੀ ਅੰਮੜੀ ਦਾ ਜਾਇਆ ਨੀ ਸੰਧਾਰਾ ਲੈ ਕੇ ਆਇਆ, ਮੇਰੀ ਅੰਮੜੀ ਦਾ ਜਾਇਆ ਨੀ ਸੰਧਾਰਾ ਲੈ ਕੇ ਆਇਆ।